ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਧਿਾਇਕ ਡਾ. ਕਸ਼ਮੀਰ ਸਿੰਘ ਸੋਹਲ ਨੇ ਇੱਕ ਮੀਟਿੰਗ ਦੌਰਾਨ ਰਵਾਇਤੀ ਪਾਰਟੀ ਅਕਾਲੀ ਦਲ ਤੇ ਕਾਂਗਰਸ ਤੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਪਿਛਲੇ ਪਚੱਤਰ ਸਾਲਾਂ ਤੋਂ ਅਕਾਲੀ ਦਲ ਅਤੇ ਕਾਂਗਰਸ ਨੇ ਰਲ ਮਿਲ ਕੇ ਪੰਜਾਬ ਨੂੰ ਸਿਰਫ ਤੇ ਸਿਰਫ ਲੁੱਟਿਆ ਤੇ ਉਹਨਾਂ ਨੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆਂ ਨੂੰ ਸਿਰਫ ਦੋ ਸਾਲ ਹੀ ਹੋਏ ਨੇ। ਇਹਨਾਂ ਦੋ ਸਾਲਾਂ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਕਾਸ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ ਤੇ ਉਹਨਾਂ ਨੇ ਕਿਹਾ, ਪੰਜਾਬ ਵਿੱਚ ਰੇਹੜੀ ਵਾਲਿਆਂ ਤੇ ਰਿਕਸ਼ੇ ਵਾਲਿਆਂ ਦੇ ਬੱਚਿਆਂ ਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਜਿਸ ਕਾਰਨ ਪੰਜਾਬ ਇੱਕ ਖੁਸ਼ਹਾਲ ਸੂਬਾ ਬਣਨ ਜਾ ਰਿਹਾ। ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪੰਜਾਬ ਸਰਕਾਰ ਦਾ ਵੱਧ ਤੋਂ ਵੱਧ ਸਾਥ ਦੇਣ, ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਵਿੱਚ ਪੰਜਾਬ ਸਰਕਾਰ ਦੀ ਮਦਦ ਕਰਨ।
ਕਮਲਜੀਤ ਸਿੰਘ ਸੋਨੂ ਦੇ ਉਦਮ ਸਦਕਾ ਇੱਥੇ ਪਿੰਡ ਵਾਸੀ ਇਕੱਠੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ। ਇੱਥੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਵਾ। ਵਿਕਾਸ ਦੇ ਜੋ ਪਿੰਡ ਵਿੱਚ ਹੋਇਆ ਜਾਂ ਚੱਲ ਰਿਹਾ ਜਾਂ ਜੋ ਪੁਰਾਣੀ ਜਿਹੜੀ ਸੀ ਉਹ ਮੁਸ਼ਕਲਾਂ ਲੋਕਾਂ ਨੂੰ ਰਹੀਆਂ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ ਵਾ। ਸੋ ਜ਼ਿਆਦਾ ਸਮੱਸਿਆ ਇੱਥੇ ਜਿਹੜੀ ਆ ਗੰਦੇ ਪਾਣੀ ਦੀ ਆ, ਜਿਹੜਾ ਕਿ ਬੜੇ ਸਾਲਾਂ ਤੋਂ ਲੋਕ ਜਿਹੜੇ ਨੇ ਸੰਤਾਪ ਹੰਢਾ ਰਹੇ ਨੇ। ਸੋ ਮੈਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ, ਪਰ ਪਿੰਡ ਦੀ ਜਿਹੜੀ ਸੀ ਉਹ ਪਾਰਟੀਬਾਜ਼ੀ ਕਰਕੇ ਕੰਮ ਜਿਹੜਾ ਸੀ ਉਹ ਸਿਰੇ ਨਹੀਂ ਸੀ ਚੜ੍ਹ ਰਿਹਾ। ਸੋ ਹੁਣ ਜਿਹੜਾ ਵਾ ਉਹ ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਤੇ ਡੀ ਸੀ ਸਾਹਿਬ ਵੀ ਮੀਟ ਮੌਕਾ ਏ ਡੀ ਸੀ ਸਾਹਿਬ ਦੇਖ ਕੇ ਗਏ ਸੀ। ਉਹ ਜਿਹੜੀ ਆ ਪਲੈਨਿੰਗ ਬਣਾਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਚੋਣ ਜਾਬਤੇ ਤੋਂ ਬਾਅਦ ਅਸੀਂ ਜਲਦੀ ਉਹ ਸਮੱਸਿਆ ਹੱਲ ਕਰਾਂਗੇ, ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵੀ ਹੱਲ ਕਰਾਂਗੇ। ਸੋ ਭਗਵੰਤ ਮਾਨ ਸਰਕਾਰ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਉਹਨਾਂ ਤੇ ਵੀ ਚਰਚਾ ਹੋਈ ਆ। ਸੋ ਲੋਕ ਬਹੁਤ ਖੁਸ਼ ਨੇ ਜੋ ਭਗਵੰਤ ਮਾਨ ਸਰਕਾਰ ਵੱਲੋਂ ਵੱਡੇ ਵੱਡੇ ਫੈਸਲੇ ਲੋਕ ਹਿੱਤ ਦੇ ਵਿੱਚ ਲਏ ਜਾ ਰਹੇ ਨੇ, ਲੋਕ ਉਹਦੀ ਪ੍ਰਸ਼ੰਸਾ ਕਰ ਰਹੇ ਨੇ ਤੇ ਉਹ ਕਹਿੰਦੇ ਨੇ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਆਮ ਆਦਮੀ ਪਾਰਟੀ ਦਾ ਸਹਿਯੋਗ ਦੇ ਕੇ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ, ਉਸ ਇਲੈਕਸ਼ਨ ਦੇ ਵਿੱਚ ਵੱਡੀ ਲੀਡ ਦੇ ਨਾਲ ਜਿਹੜਾ ਉਮੀਦਵਾਰਾਂ ਨੂੰ ਜਿਤਾਉਣਗੇ। ਸੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਵੀ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜਾ ਵੋਟਾਂ ਪਾ ਕੇ ਹਿੱਸਾ ਲੈਣਗੇ। ਤੇ
ਹਰ ਰੋਜ਼ ਤੁਹਾਡੇ ਤੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਪਿੰਡਾਂ ਵਿੱਚ ਜੀ?
ਲੋਕਾਂ ਦਾ ਬਹੁਤ ਹੁੰਗਾਰਾ ਜੀ। ਲੋਕਾਂ ਜਿਹੜੇ ਚਾਹੁੰਦੇ ਨੇ ਵੀ ਜਲਦੀ ਜਲਦੀ ਜਿਹੜੀਆਂ ਕੋਈ ਵੋਟਾਂ ਆਉਣ ਤੇ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤਣ ਤੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ, ਕਿਉਂਕਿ ਲੋਕਾਂ ਨੂੰ ਆਸ ਹੀ ਆਮ ਆਦਮੀ ਪਾਰਟੀ ਤੋਂ ਆ। ਜਿਹੜਾ ਪਹਿਲੀਆਂ ਸਰਕਾਰਾਂ ਨੇ ਉਹ ਝੂਠਾ ਮੂਠਾ ਵਿਕਾਸ ਕਰਾਉਂਦੀਆਂ ਰਹੀਆਂ ਨੇ, ਇੱਟਾਂ ਪੁੱਟ ਕੇ ਮੋਧੀਆਂ ਸਿੱਧੀਆਂ ਕਰਕੇ ਲਾ ਲੈਣੀਆਂ ਗਲੀਆਂ 'ਚ ਤੇ ਕਹਿਣਾ ਹੋ ਗਿਆ ਵਿਕਾਸ, ਪਾਓ ਵੋਟਾਂ, ਜਾਂ ਨਸ਼ੇ ਦਾ ਸਹਾਰਾ ਲੈਣਾ ਤੇ ਜਾਂ ਪੈਸੇ ਦਾ ਸਹਾਰਾ ਲੈਣਾ। ਸੋ ਅੱਜ ਜਿਹੜਾ ਉਹ ਬਿਨਾਂ ਲੋਕੀ ਜਿਹੜਾ ਇਹਨਾਂ ਲਾਲਚਾਂ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਨੇ। ਸੋ ਲੋਕ ਜਿਹੜੇ ਨੇ ਉਹ ਜੋ ਅਸਲੀ ਵਿਕਾਸ ਆ, ਮਨੁੱਖੀ ਸਰੋਤਾਂ ਦਾ ਵਿਕਾਸ, ਉਹ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਸਿਹਤ, ਸਿੱਖਿਆ, ਰੁਜ਼ਗਾਰ ਦੇ ਜਿਹੜੇ ਮੁੱਦੇ ਲਾਏ ਜਾ ਰਹੇ ਨੇ, ਉਹ ਉਹਦੇ ਤੋਂ ਲੋਕ ਜਿਹੜੇ ਬਹੁਤ ਖੁਸ਼ ਨੇ। ਖਾਸ ਕਰਕੇ ਜਿਹੜਾ ਨੌਕਰੀਆਂ ਸਰਕਾਰੀ ਦਿੱਤੀਆਂ ਜਾ ਰਹੀਆਂ ਨੇ, ਉਹ ਬੜੇ ਵੱਡੇ ਬਦਲਾਅ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਕੋਈ ਕਿਸੇ ਦਾ ਪੈਸਾ ਨਹੀਂ ਲੱਗਦਾ, ਕੋਈ ਕਿਸੇ ਦਾ ਜਿਹੜਾ ਵਾ ਉਹ ਸਿਫਾਰਸ਼ ਨਹੀਂ ਚੱਲਦੀ। ਇੱਥੋਂ ਤੱਕ ਕਿ ਜਿਹੜਾ ਵੀ ਹੱਕਦਾਰ ਆ, ਭਾਵੇਂ ਉਹ ਰੇਹੜੀ ਵਾਲੇ ਦਾ ਬੱਚਾ, ਭਾਵੇਂ ਰਿਕਸ਼ੇ ਵਾਲੇ ਦਾ ਬੱਚਾ, ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ। ਸੋ ਲੋਕ ਇਸ ਗੱਲ 'ਤੇ ਜਿਹੜਾ ਵਾ ਸੰਤੁਸ਼ਟੀ ਮਹਿਸੂਸ ਕਰਦੇ ਨੇ ਕਿ ਵਾਕਿਆ ਜਿਹੜਾ ਵਾ ਇਹ ਪੰਜਾਬ ਬਦਲ ਰਿਹਾ, ਪੰਜਾਬ ਦੇ ਵਿੱਚ ਬਦਲਾਅ ਆ ਰਿਹਾ, ਇਹ ਆਮ ਆਦਮੀ ਪਾਰਟੀ ਦੇ ਸਿਰ ਨੂੰ ਹੀ ਸਿਹਰਾ ਜਾਂਦਾ। ਸੋ ਲੋਕ ਜਿਹੜੇ ਬੜੇ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ ਤੇ ਕਰਨਗੇ।
ਤੇ ਕੀ ਮੇਨ ਮੁਸ਼ਕਲਾਂ ਆ ਰਹੀਆਂ ਤੇ ਕੀ ਭਰੋਸਾ ਦਵਾ ਗਿਆ ਫੜ ਲਓ।
ਅੱਜ ਮੇਨ ਲੋਕ ਸਭਾ ਲੋਕ ਸਭਾ ਦੀ ਜੋ ਇਲੈਕਸ਼ਨ ਚੱਲ ਰਹੀ, ਉਸ ਸੰਬੰਧ ਦੇ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਡੇ ਪਿੰਡ ਠੱਠਗੜ੍ਹ ਵਿਖੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੇ ਅਸੀਂ ਜੀ ਜਾਨ ਦੇ ਨਾਲ ਇਹਨਾਂ ਨਾਲ ਕੰਮ ਕਰਦੇ ਪਏ ਹਾਂ ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨਾਂ ਨੂੰ ਇੱਥੋਂ ਲੀਡ ਦਿਵਾਵਾਂਗੇ। ਦੂਜੀ ਮਸਲਾ ਦੋ ਚਾਰ ਸਾਡੇ ਪਿੰਡ ਦੇ ਬਹੁਤ ਗੰਭੀਰ ਸੀ, ਜਿਨ੍ਹਾਂ ਤੋਂ ਗੰਦੇ ਪਾਣੀ ਤੋਂ ਲੋਕ ਕਾਫੀ ਪਰੇਸ਼ਾਨ ਆ। ਉਹਨਾਂ ਇਹਨਾਂ ਦੇ ਨਾਲ ਇਹ ਬੇਨਤੀ ਕੀਤੀ, ਇਹਨਾਂ ਨੇ ਕਿਹਾ ਕਿ ਜਲਦ ਹੀ ਉਹ ਹੱਲ ਕਰਵਾਇਆ ਜਾਵੇਗਾ ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਿੰਡ ਠੱਠਗੜ੍ਹੋਂ ਅਸੀਂ ਵੱਧ ਤੋਂ ਵੱਧ ਇਹਨਾਂ ਨੂੰ ਲੀਡ ਦਵਾਵਾਂਗੇ। ਬਾਕੀ ਜੋ ਸਾਡੇ ਭਗਵੰਤ ਮਾਨ ਸਾਹਿਬ ਦੀ ਜੋ ਸਰਕਾਰ ਆ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ, ਜੇ ਕਹੂੰਗੀ ਛੇ ਸੌ ਯੂਨਿਟ ਮਾਫ ਕਰਨੇ ਜਾਂ ਆਪਣੇ ਅੱਜ ਐਕਸੀਡੈਂਟ ਦੇ ਵਿੱਚ ਮਤਲਬ ਜੋ ਚੱਲ ਰਿਹਾ ਵਾ, ਆਪਣੇ ਐਸ ਐਫ ਜਿਹੜੀਆਂ ਗੱਡੀਆਂ ਲੱਗੀਆਂ ਵਾ, ਉਹਨਾਂ ਉਹਦੇ ਵਾਸਤੇ ਵੀ ਕਾਫੀ ਆਪਾਂ ਨੂੰ ਬੈਨੀਫਿਟ ਮਿਲ ਮਿਲ ਰਿਹਾ ਵਾ। ਹੋਰ ਜਿਵੇਂ ਨੌਕਰੀਆਂ, ਮੁਹੱਲੇ ਕਲੀਨਿਕ, ਇਸ ਸੰਬੰਧ ਦੇ ਵਿੱਚ ਸੰਗਤਾਂ ਦਾ ਕਾਫੀ ਉਤਸ਼ਾਹ ਵੇਖਿਆ ਜਾ ਰਿਹਾ ਵਾ ਤੇ ਅਸੀਂ ਐਮ ਐਲ ਏ ਸਾਹਿਬ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਦੇ ਕੇ ਤੇ ਪਿੰਡ ਠੱਠਗੜ੍ਹ ਤੋਂ ਵੱਧ ਤੋਂ ਵੱਧ ਲੀਡ ਦਵਾਵਾਂਗੇ।
ਤਰਨਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।